ਜੀ, ਬਦਲਾਅ ਹੀ ਹੈ ਨਾ। ਸਰਕਾਰ ਨੇ ਕਰਪਸ਼ਨ ਬੰਦ ਕਰਤੀ ਹੈ, ਸਰਕਾਰ ਇਮਾਨਦਾਰੀ ਨਾਲ ਚਲਾਈ ਜਾ ਰਹੀ ਹੈ। ਮੈਂ ਦਾਅਵਾ ਕਰਦੀ ਹਾਂ, ਮੇਰੇ ਹਲਕੇ ਦਾ ਕੋਈ ਸਰਪੰਚ, ਕੋਈ ਐਮਸੀ, ਕੋਈ ਅਫਸਰ ਇਹ ਦੱਸੇ ਕਿ ਅਸੀਂ ਕਦੇ ਡਿਵੈਲਪਮੈਂਟ ਦੇ ਪੈਸੇ ਚੋਂ, ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਗ੍ਰਾਂਟਾਂ ਚੋਂ 1 ਰੁਪਈਆ ਵੀ ਮੰਗਿਆ ਹੋਵੇ। ਨਾ ਮੰਗਿਆ ਤੇ ਨਾ ਮੰਗੀਏ। ਤੁਸੀਂ ਇਸ ਕੰਮ ਲਈ ਸਾਨੂੰ ਨਹੀਂ ਚੁਣਿਆ ਵੀ ਅਸੀਂ ਗਲੀਆਂ, ਨਾਲੀਆਂ, ਸੜਕਾਂ ਦੇ ਪੈਸੇ ਖਾ ਜਾਈਏ, ਤੇ ਜੇ ਅਸੀਂ ਵੀ ਉਹਨਾਂ ਕੰਮਾਂ ਤੇ ਤੁਰ ਪਏ ਤੇ ਸਾਨੂੰ ਬਣਾਉਣ ਦਾ ਫਿਰ ਫਾਇਦਾ ਕੋਈ ਨਹੀਂ। ਸੋ ਬੜੀ ਇਮਾਨਦਾਰੀ ਨਾਲ ਲੱਗੇ ਹੋਏ ਆ। ਥੱਲੇ ਜਿਹੜਾ ਸਿਸਟਮ ਹੈ, ਇਹ ਹਾਲੇ ਪੁਰਾਣਾ ਹੈ। ਇਹਨਾਂ ਨੂੰ ਆਦਤ ਹੈ ਖਾਣ ਦੀ, ਅੰਦਰ ਪ੍ਰੋਬਲਮ ਹੈ ਕਿ ਆਦਤ ਮਸਾਂ ਹੀ ਨਿਕਲਦੀ ਹੁੰਦੀ ਹੈ ਬੰਦੇ ਨੂੰ ਜਿਹੜੀ ਪਈ ਹੋਵੇ, ਉਹ ਅਸੀਂ ਕੱਢ ਰਹੇ ਹਾਂ। ਖਾਂਦੇ ਅਸੀਂ ਨਹੀਂ, ਖਾਣ ਦੇਣਾ ਵੀ ਨਹੀਂ ਕਿਸੇ ਨੂੰ। ਸੋ ਪਹਿਲਾਂ ਜੇ ਗ੍ਰਾਂਟ ਆਉਂਦੀ ਸੀ ਨਾ, ਜਿਵੇਂ ਸਾਡਾ ਵਾਰਡ ਹੈ, ਸਾਡੇ ਵਾਰਡ 'ਚ ਇੱਥੇ 62 ਲੱਖ ਦੀ ਗ੍ਰਾਂਟ ਕੰਮ ਹੋ ਚੁੱਕੇ ਨੇ, 36 ਲੱਖ ਦੇ ਕੰਮ ਚੱਲ ਰਹੇ ਨੇ ਤੇ 36 ਲੱਖ ਦੇ ਕੰਮ ਹੋਣੇ ਨੇ। ਹੁਣ ਜੇ 1 ਕਰੋੜ ਦੇ ਕੰਮ ਹੋਣਗੇ ਤਾਂ ਉਹਦੇ ਚੋਂ 30-40 ਲੱਖ ਰੁਪਈਆ ਤਾਂ ਐਮਐਲਏ ਨੇ ਖਾ ਲੈਣਾ, 20-30 ਲੱਖ ਐਮਸੀ ਨੇ ਖਾ ਲੈਣਾ, ਰਹਿੰਦਾ ਖੂੰਹਦਾ ਈਓ ਨੇ ਖਾ ਲੈਣਾ। ਫਿਰ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਇੰਟਰਲੌਕ ਇੱਟਾਂ ਲਾਈ ਜਾਂਦੇ ਨੇ, ਇੰਟਰਲੌਕ ਇੱਟਾਂ ਪੱਟੀ ਜਾਂਦੇ ਨੇ। ਇਹੀ ਚੱਲ ਰਿਹਾ 70 ਸਾਲਾਂ ਦਾ। ਮੈਨੂੰ ਮੇਰੇ ਜਿੰਨੇ ਖਰੜ ਦੇ ਪੱਤਰਕਾਰ ਵੀਰ ਨੇ, ਕੱਲਾ ਕੱਲਾ ਪਿੰਡ ਵਿਜ਼ਿਟ ਕਰਕੇ ਆਓ। ਜੇ ਕਿਸੇ ਪਿੰਡ 'ਚ ਗਰਾਊਂਡ ਹੈਗਾ, ਜੇ ਕਿਸੇ ਪਿੰਡ 'ਚ ਪਾਰਕ ਹੈਗਾ ਤੇ ਜੇ ਕਿਸੇ ਪਿੰਡ 'ਚ ਸੀਵਰੇਜ ਹੈਗਾ, ਤੇ ਜੇ ਮੇਰੇ ਐਮਐਲਏ ਹੁੰਦਿਆਂ ਮੈਂ ਪਾਰਕ, ਗਰਾਊਂਡ ਤੇ ਸੀਵਰੇਜ ਨਾ ਬਣਾਏ ਤੇ ਫਾਇਦਾ ਕੋਈ ਨਹੀਂ ਮੈਨੂੰ ਵੋਟ ਪਾਉਣ ਦਾ। ਮੈਂ ਸ਼ਰੇਆਮ ਕਹਿੰਨੀ ਇਹ ਗੱਲ, ਕੱਲੀ ਕੱਲੀ ਚੀਜ਼ ਬਣਾ ਕੇ ਦਊਂਗੀ।